ਅੱਜ ਆਪਾਂ ਤੁਹਾਨੂੰ ਯਾਤਰਾ ਕਰਵਾਵਾਂਗੇ ਹਰਿਆਣੇ ਦੇ ਹਿਸਾਰ ਜ਼ਿਲ੍ਹੇ 'ਚ ਪੈਂਦੇ ਪਿੰਡ Agroha dham ਦੇ। ਕਿਹਾ ਜਾਂਦਾ ਹੈ ਕਿ ਇੱਕ ਸਾਧੂ ਦੇ ਸਰਾਫ ਨਾਲ ਇਹ ਪਿੰਡ ਰਾਤੋਂ ਰਾਤ ਉੱਜੜ ਗਿਆ ਸੀ, ਧਰਤੀ ਪਲਟ ਗਈ ਸੀ। ਉਹ ਸਾਰੀ ਜਗ੍ਹਾ ਆਪਾਂ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਇੱਥੇ ਇਹ ਵੀ ਕਿਹਾ ਜਾਂਦਾ ਕਿ ਹਰ ਰੋਜ਼ ਮਿਸਤਰੀ ਲਾਉਣਾ ਪੈਂਦਾ ਇੱਥੇ, ਚਾਹੇ ਇੱਕ ਇੱਟ ਕਿਉਂ ਨਾ ਲਾਵੇ। ਤੇ ਇੱਥੋਂ ਦੀਆਂ ਬਣੀਆਂ ਗੁਫਾਵਾਂ ਕਿੱਥੋਂ ਤੱਕ ਜਾਂਦੀਆਂ ਨੇ, ਆਪਾਂ ਉਹ ਗੁਫਾਵਾਂ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਅੱਜ ਆਪਾਂ ਇਹ ਯਾਤਰਾ ਪਿੰਡ ਤਾਮਕੋਟ ਜ਼ਿਲ੍ਹਾ ਮਾਨਸਾ ਤੋਂ ਸ਼ੁਰੂ ਕੀਤੀ ਹੈ ਤੇ ਇਸ ਤੋਂ ਬਾਅਦ ਆਪਾਂ ਝੁਨੀਰ, ਸਰਦੂਲਗੜ੍ਹ, Fatehabad ਹੁੰਦੇ ਹੋਏ Agroha dham ਜਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਮੈਂ Saity Singh ਤੇ ਤੁਸੀਂ ਦੇਖ ਰਹੇ ਹੋ Music Movie T V. ਸੋ ਅੱਜ ਆਪਾਂ ਤੁਹਾਨੂੰ ਆਪਣੇ ਪਿੰਡ ਤਾਮਕੋਟ ਮਾਨਸਾ ਤੋਂ ਲੈ ਕੇ ਚੱਲਾਂਗੇ ਹਿਸਾਰ Agroha dham, ਉੱਥੋਂ ਦੇ ਦਰਸ਼ਨ ਕਰਵਾਵਾਂਗੇ। ਉਸ ਤੋਂ ਬਾਅਦ ਹਾਂਸੀ, ਹਾਂਸੀ ਤੋਂ ਆਪਾਂ ਚੱਲਾਂਗੇ ਗੁੱਗਾ ਮੇੜੀ। ਸੋ ਅੱਜ ਤਿੰਨ ਚਾਰ ਧਾਮਾਂ ਦੇ ਆਪਾਂ ਤੁਹਾਨੂੰ ਧਾਰਮਿਕ ਯਾਤਰਾਵਾਂ ਕਰਵਾਵਾਂਗੇ। ਜੇ ਤੁਹਾਡੇ ਕੋਲ ਇੱਕ ਦੋ ਦਿਨ ਦਾ ਸਮਾਂ ਹੁੰਦਾ ਤਾਂ ਤੁਸੀਂ ਮਾਨਸਾ ਏਰੀਆ ਵਾਲੇ ਇਹ ਟੂਰ ਕਰ ਸਕਦੇ ਹੋ, ਹਰਿਆਣੇ ਰਾਜਸਥਾਨ ਦਾ ਨੇੜੇ ਨੇੜੇ ਵਾਲਾ। ਤੇ ਆਪਾਂ ਇਸ ਟਾਈਮ ਜਿੱਥੋਂ ਇਹ ਬਲੌਗ ਸ਼ੁਰੂ ਕਰ ਰਹੇ ਹਾਂ ਉੱਥੋਂ ਦੀ ਆਪਾਂ ਗੱਲਬਾਤ ਕਰੀਏ, ਤੁਹਾਨੂੰ ਦਿਖਾਈਏ ਤਾਂ ਆਪਾਂ ਇਸ ਟਾਈਮ ਮਾਨਸਾ ਜ਼ਿਲ੍ਹੇ ਦੇ ਕਰੰਡੀ ਪਿੰਡ ਖੜ੍ਹੇ ਹਾਂ। ਲਾਸਟ ਵਾਲੇ ਪਿੰਡਾਂ 'ਚੋਂ ਆਪਣਾ ਇਹ ਪਿੰਡ ਪੈਂਦਾ। ਤੇ ਇੱਥੇ ਵੀ ਤੁਸੀਂ ਆ ਕੇ ਦੇਖੋਗੇ ਨਾ, ਇਹ ਐਂ ਲੱਗੂ ਕਿ ਆਪਾਂ ਕਿਤੇ ਮਤਲਬ ਰਾਜਸਥਾਨ ਵਗੈਰਾ 'ਚ ਹਾਂ। ਤੁਹਾਨੂੰ ਦਿਖਾਉਣਾ ਬੈਕ ਕੈਮਰੇ 'ਤੇ ਇੱਕ ਵਾਰੀ, ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੇਖਿਓ। ਸੋ ਕੋਸ਼ਿਸ਼ ਕਰਾਂਗੇ ਕਿ ਜਿੰਨੀਆਂ ਵੀ ਚੀਜ਼ਾਂ ਰਸਤੇ 'ਚ ਦਿਖਾਉਣ ਵਾਲੀਆਂ ਹੋਈਆਂ ਉਹ ਆਪਾਂ ਤੁਹਾਨੂੰ ਸਾਰੀਆਂ ਦਿਖਾਉਂਦੇ ਜਾਈਏ। ਹਾਲਾਂਕਿ ਬੁਖਾਰ ਹੋਈ ਜਾਂਦਾ, ਸਿਹਤ ਠੀਕ ਨਹੀਂ ਇੰਨੀ, ਪਰ ਫਿਰ ਵੀ ਆਪਾਂ ਕੋਸ਼ਿਸ਼ ਕਰਾਂਗੇ। ਜੁੜੇ ਰਹੋ, ਆ ਜਾਓ। ਮਾਨਸਾ ਜ਼ਿਲ੍ਹੇ ਦਾ ਇਹ ਆਖਰੀ ਪਿੰਡਾਂ 'ਚੋਂ ਪਿੰਡ ਆਉਂਦਾ ਕਰੰਡੀ। ਦੋਨੇ ਪਾਸੇ ਇੱਥੇ ਛੱਪੜ ਬਣਿਆ ਹੋਇਆ, ਪਰ ਇੱਥੇ ਕੀ ਹੈ ਨਾ, ਜੰਡਾਂ ਜੰਡ ਕਰੀਰ ਪੁਰਾਣੇ ਬੂਟੇ ਬਹੁਤ ਨੇ, ਦਰਖਤ ਨੇ ਜਿਹੜੇ, ਤੇ ਉੱਥੇ ਅੱਜ ਵੀ ਲੋਕਾਂ ਨੇ ਮੱਝਾਂ ਪਸ਼ੂ ਆਪਣੇ ਬੰਨੇ ਹੋਏ ਨੇ। ਖੁੱਲ੍ਹੇ 'ਚ ਜਿਹੜਾ ਹੈਗਾ ਇਹਨਾਂ ਦੇ ਪਸ਼ੂ ਆ ਉਹ ਰਹਿੰਦੇ ਨੇ ਇੱਥੇ, ਚੰਗੀ ਚੀਜ਼ ਆ। ਤੇ ਪਹਿਰਾਵਾ ਵੀ ਤੁਸੀਂ ਜੇ ਇੱਥੋਂ ਦੇ ਲੋਕਾਂ ਦਾ ਦੇਖੋਗੇ ਤਾਂ ਹਰਿਆਣੇ ਨਾਲ ਮਿਲਦਾ ਜੁਲਦਾ ਹੀ ਆ, ਹਰਿਆਣੇ ਵਾਲਾ ਪਹਿਰਾਵਾ ਇੱਥੇ ਲੋਕਾਂ ਦੇ।
ਆਪਾਂ ਮਾਨਸਾ ਤੋਂ ਚੱਲ ਕੇ ਫਤਿਹਾਬਾਦ ਪਹੁੰਚ ਚੁੱਕੇ ਹਾਂ। ਇਸ ਟਾਈਮ ਆਪਾਂ ਨੈਸ਼ਨਲ ਹਾਈਵੇ ਨੌ ਤੇ ਸਫ਼ਰ ਕਰ ਰਹੇ ਹਾਂ ਤੇ ਇਹ ਰੋਡ ਇੱਥੋਂ ਸਿੱਧਾ ਦਿੱਲੀ ਨੂੰ ਜਾਂਦਾ, ਫਤਿਹਾਬਾਦ ਹਿਸਾਰ, ਪਿੱਛੇ ਸਰਸੇ ਸਾਈਡ ਤੋਂ ਆਉਂਦਾ, ਡੱਬ ਵਾਲੀ ਸਿਰਸਾ ਇਧਰੋਂ। ਤੇ ਆਪਾਂ ਤੁਹਾਨੂੰ ਅਗਰੋਹਾ, ਪਹਿਲਾਂ ਅਗਰੋਹਾ ਦੇ ਦਰਸ਼ਨ ਕਰਵਾਵਾਂਗੇ, ਉਸ ਤੋਂ ਬਾਅਦ ਹਾਂਸੀ ਦਿਖਾ ਕੇ ਲਿਆਵਾਂਗੇ। ਵਧੀਆ ਸਫ਼ਰ ਰਹੂ ਅੱਜ ਦਾ, ਪੰਜਾਬ ਵਾਲੇ ਜ਼ਰੂਰ ਦੇਖੋ, ਕਿਉਂਕਿ ਆਪਾਂ ਨੂੰ ਪੰਜਾਬ ਵਾਲਿਆਂ ਨੂੰ ਨੇੜੇ ਪੈਂਦਾ ਇਹ ਵੀ, ਜੇ ਤੁਸੀਂ ਇੱਧਰ ਨੂੰ ਆਉਣਾ ਹੋਵੇ, ਇੱਕ ਦੋ ਦਿਨ ਦਾ ਟੂਰ ਬਣਾਉਣਾ ਹੋਵੇ ਤਾਂ। ਫਤਿਹਾਬਾਦ ਦੀ ਗੱਲ ਕਰੀਏ ਤਾਂ ਫਤਿਹਾਬਾਦ ਤੋਂ ਅਗਰੋਹਾ ਸਤਾਈ ਕਿਲੋਮੀਟਰ ਜਾ ਪੈਂਦਾ, ਸਤਾਈ ਅਠਾਈ ਕਿਲੋਮੀਟਰ। ਫਤਿਹਾਬਾਦ ਤੋਂ ਚੱਲ ਕੇ ਆਪਾਂ ਪੰਦਰਾਂ ਕੁ ਕਿਲੋਮੀਟਰ ਦਾ ਸਫ਼ਰ ਕੀਤਾ ਤੇ ਹੁਣ ਜੀ ਕੀਤਾ ਕਿ ਚਾਹ ਪੀ ਲਈਏ ਘੁੱਟ। ਲੋਕੇਸ਼ਨਾਂ ਬਹੁਤ ਸੋਹਣੀਆਂ ਇਹ ਰੋਡ ਤੇ ਬਈ, ਜਿੰਨਾ ਵੱਡਾ ਰੋਡ ਆ, ਅੱਗੇ ਟੋਲ ਪਲਾਜ਼ਾ ਵੀ ਪੈਂਦਾ ਇੱਥੇ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਫਿਲਹਾਲ ਚਾਹ ਪੀਣ ਰੁਕੇ ਸੀ ਤੇ ਚਾਹ ਵਾਲੀ ਦੁਕਾਨਾਂ ਤੇ ਨਾ ਇਹਨਾਂ ਦੇ ਹਰਿਆਣੇ ਵਾਲਿਆਂ ਦੇ ਸਾਰੇ ਹੀ ਹਰਿਆਣਾ ਰਾਜਸਥਾਨ 'ਚ ਤੁਹਾਨੂੰ ਇੱਕ ਤਾਂ ਚਾਹ ਬਹੁਤ ਟੇਸਟੀ ਮਿਲਦੀ ਹੈ ਤੇ ਨਾਲ ਹੁੱਕਾ ਜ਼ਰੂਰ ਹੁੰਦਾ ਇਹਨਾਂ ਦੇ। ਵੈਸੇ ਆਪਣੇ ਲੋਕ ਫੋਟੋਆਂ ਫੋਟੋਆਂ ਖਿੱਚ ਲੈਂਦੇ ਆ, ਪੀਣਾ ਨਹੀਂ ਆਉਂਦਾ ਇਹ। ਇੱਧਰ ਬਾਈ ਹੋਰੀ ਸਫਾਈ ਵੀ ਕਰ ਰਹੇ ਨਾਲ। ਇਸ ਤਰ੍ਹਾਂ ਦਾ ਮਾਹੌਲ ਹੈ ਇੱਥੇ। ਉਹ ਕਰਾ ਲਾ ਰਿਹਾ ਬਾਈ ਉੱਧਰ। ਐ ਸੜਕ ਦੇ ਨਾਲ ਨਾਲ ਪੂਰਾ ਜੰਗਲ ਆ ਤੇ ਇਹਨਾਂ ਨੇ ਇਸ ਤਰ੍ਹਾਂ ਦੀਆਂ ਦੁਕਾਨਾਂ ਪਾਈਆਂ ਹੋਈਆਂ, ਇਹ ਖੇਤਾਂ ਵਾਲਿਆਂ ਨੇ ਪਾ ਰੱਖੀਆਂ ਇੱਥੇ ਨੇੜੇ। ਸੋਹਣਾ ਮਾਹੌਲ ਆ ਇੱਥੇ। ਆ ਦੇਖੋ ਹੁੱਕਾ, ਹੁੱਕਾ ਇਹਨਾਂ ਦਾ ਕਦੇ ਬੰਦ ਨਹੀਂ ਹੁੰਦਾ ਬਾਈ, ਇਹ ਨਜ਼ਾਰੇਦਾਰ ਚੀਜ਼ ਆ। ਇੱਥੋਂ ਚਾਹ ਪੀ ਕੇ ਆਪਾਂ ਫਿਰ ਚੱਲਦੇ ਹਾਂ ਅਗਰੋਹੇ ਨੂੰ। ਜਿਹੜਾ ਤੁਸੀਂ ਆ ਪਾਣੀ ਦੇਖ ਰਹੇ ਹੋ, ਨਾ ਇਹ ਹੜ੍ਹਾਂ ਦਾ ਪਾਣੀ ਆ, ਨਾ ਮੀਂਹ ਦਾ ਪਾਣੀ ਆ, ਇਹ ਫਤਿਹਾਬਾਦ ਦੇ ਏਰੀਏ 'ਚ ਦਲਦਲ, ਜਿਹਨੂੰ ਆਪਾਂ ਸੇਮ ਕਹਿ ਦਿੰਦੇ, ਉਹ ਆ ਚੁੱਕੀ ਆ।
ਇਹ ਪਹਿਲਾਂ ਵੀ ਆਈ ਸੀ ਇੱਕ ਵਾਰੀ ਤੇ ਦੁਬਾਰਾ ਫੇਰ ਆ ਗਈ। ਹਰਿਆਣੇ 'ਚ ਕਾਫੀ ਜਗ੍ਹਾ ਦੇਖਣ ਨੂੰ ਮਿਲੀ। ਸਰਸਾ ਦੇ ਚੌਪਟਾ ਏਰੀਏ 'ਚ ਵੀ ਇਸੇ ਤਰ੍ਹਾਂ ਦਾ ਮਾਹੌਲ ਆ, ਉੱਥੇ ਵੀ ਦੋ ਤਿੰਨ ਸੌ ਕਿੱਲਾ ਕਿਹਾ ਜਾ ਰਿਹਾ ਵੀ ਇਹਦੀ ਲਪੇਟ ਦੇ ਵਿੱਚ ਆ। ਇਸ ਰੋਡ ਤੇ ਢਾਬੇ ਢੂਬੇ ਵਧੀਆ ਬਣੇ ਹੋਏ ਨੇ ਰੋਟੀ ਪਾਣੀ ਖਾਣ ਵਾਸਤੇ, ਤੇ ਸਫ਼ਰ ਕਰਨ ਦਾ ਇਸ ਰੋਡ ਤੇ ਵਧੀਆ ਆਨੰਦ ਆਉਂਦਾ। ਇਹ ਤੁਸੀਂ ਸਾਹਮਣੇ ਜਿਹੜਾ ਪਹਾੜ ਜਿਹਾ ਦੇਖ ਰਹੇ ਹੋ, ਇਹ ਉਹੀ ਪਿੰਡ ਆ ਜਿਹੜਾ ਕਿ ਤਬਾਹ ਹੋ ਗਿਆ।
ਲਓ ਜੀ, ਆਪਾਂ ਫਾਈਨਲੀ ਪਹੁੰਚ ਗਏ Agroha dham ਤੇ ਤੁਸੀਂ ਦੇਖ ਰਹੇ ਹੋ ਸਾਹਮਣੇ Agroha dham ਮੰਦਿਰ। ਸੋ ਆਪਾਂ ਹੁਣ ਜਾਵਾਂਗੇ ਸੜਕ ਦੇ ਦੂਜੇ ਪਾਸੇ ਤੇ ਤੁਹਾਨੂੰ ਅੰਦਰ ਜਾ ਕੇ ਦਰਸ਼ਨ ਕਰਵਾਉਂਦੇ ਹਾਂ ਇੱਥੋਂ ਦੇ। ਇਤਿਹਾਸ ਦੱਸਾਂਗੇ ਤੁਹਾਨੂੰ, ਕਿਉਂਕਿ ਵੀ ਇੱਥੇ ਕਿਵੇਂ ਧਰਤੀ ਪਲਟੀ, ਕਿਵੇਂ ਉਜਾੜਾ ਹੋਇਆ ਲੋਕਾਂ ਦਾ, ਉਹ ਸਾਰਾ ਇਤਿਹਾਸ ਆ ਜਿਹੜਾ ਇੱਥੋਂ ਦਾ ਨਾਲ ਨਾਲ ਤੁਹਾਨੂੰ ਆਪਾਂ ਉਹ ਵੀ ਦੱਸਾਂਗੇ। ਇਹ ਹੈ ਜੀ ਬਾਹਰੀ ਗੇਟ ਤੇ ਆਪਾਂ ਐਂਟਰੀ ਕਰਾਂਗੇ ਦੂਸਰੇ ਗੇਟ ਤੋਂ, ਪਾਰਕਿੰਗ ਵਾਲੀ ਸਾਈਡ ਤੋਂ। ਸੋ ਪਾਰਕਿੰਗ ਇੱਥੇ ਬਣੀ ਹੋਈ ਹੈ ਅੰਦਰ, ਉੱਥੇ ਤੁਸੀਂ ਆਪਣੀ ਗੱਡੀ, ਮੋਟਰਸਾਈਕਲ ਖੜਾ ਸਕਦੇ ਹੋ। ਤੋ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਫਿਲਹਾਲ Agroha dham. ਸੋ ਮੈਂ ਇੱਥੇ ਤੀਜੀ ਚੌਥੀ ਵਾਰੀ ਰੁਕਿਆ ਵੈਸੇ, ਤੇ ਅੱਜ ਮੈਂ ਸੋਚਿਆ ਵੀ ਆਪਾਂ ਤੁਹਾਨੂੰ ਬਲੌਗ ਬਣਾਉਣੇ ਹਾਂ। ਹਾਲਾਂਕਿ ਇਹ ਆਪਣਾ ਦੂਜਾ ਵੀਡੀਓ ਹੈ Music Movie T V ਦਾ Agroha dham ਦਾ। ਸਾਲ ਪਹਿਲਾਂ ਵੀ ਆਪਾਂ ਇੱਕ ਵੀਡੀਓ ਪਾਈ ਸੀ। ਤੇ Agroha dham ਇੱਥੇ ਮਹਾਰਾਜਾ ਅਗਰਸੈਨ ਜੀਆਂ ਦਾ ਸਥਾਨ ਆ, ਮੰਦਿਰ ਬਣਿਆ ਹੋਇਆ। ਇਹ ਬਹੁਤ ਸੋਹਣਾ ਮੰਦਿਰ ਆ ਤੇ ਗੁਫਾਵਾਂ ਵੀ ਬਣੀਆਂ ਹੋਈਆਂ ਇੱਥੇ। ਬਾਕੀ ਆਪਾਂ ਤੁਹਾਨੂੰ ਅੰਦਰੋਂ ਦਿਖਾਉਂਦੇ ਹਾਂ। ਇਸ ਤਰ੍ਹਾਂ ਦਾ ਮਾਹੌਲ ਹੈ ਇੱਥੇ, ਬਹੁਤ ਸੋਹਣਾ ਮੰਦਿਰ ਬਣਿਆ ਹੋਇਆ।
ਲਓ ਜੀ, ਬਹੁਤ ਖੂਬਸੂਰਤ ਮੰਦਿਰ ਬਣਿਆ ਹੋਇਆ ਇੱਥੇ ਮਹਾਰਾਜਾ ਅਗਰਸੈਨ ਜੀਆਂ ਦਾ। ਤੇ ਇਹਦੇ ਨਾਲ ਹੀ ਆ ਜਿਹੜਾ ਉਹ ਪਿੰਡ ਵੀ ਇੱਥੇ ਹੀ ਬਣਿਆ ਹੋਇਆ, ਜਿਹੜਾ ਪਹਾੜ ਜਿਹਾ ਆਪਾਂ ਤੁਹਾਨੂੰ ਆਉਂਦਿਆਂ ਨੇ ਦਿਖਾਇਆ ਸੀ, ਉਹ ਸਾਰੇ ਦਾ ਸਾਰਾ ਪਿੰਡ ਧਰਤੀ ਪਲਟ ਗਈ ਤੇ ਖਤਮ ਹੋ ਗਿਆ ਸੀ। ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ। ਸੋ ਇਹ ਮੰਦਿਰ ਬਹੁਤ ਸੋਹਣਾ ਬਣਿਆ ਹੋਇਆ। ਆਪਣੇ ਜਿੰਨੇ ਵੀ ਪੰਜਾਬ ਤੋਂ ਯਾਤਰੀ ਸਾਲਾਸਰ ਧਾਮ ਦੀ ਯਾਤਰਾ ਕਰਦੇ ਨੇ ਜਾਂ ਖਾਟੂ ਸ਼ਾਮ ਜਾਂਦੇ ਨੇ, ਉਹ Agroha dham ਆਉਂਦੇ ਜਾਂ ਜਾਂਦੇ ਜ਼ਰੂਰ ਖੜ੍ਹ ਕੇ ਜਾਂਦੇ ਨੇ। ਸੋ ਤੁਹਾਨੂੰ ਸਾਲਾਸਰ ਜਾਂਦਿਆਂ ਨੂੰ ਵੀ ਇਹ ਰਸਤੇ ਦੇ ਵਿੱਚ ਆਉਂਦਾ ਮੰਦਿਰ, ਸਾਰੇ ਜਣੇ ਇੱਥੇ ਆ ਜ਼ਰੂਰ ਦਰਸ਼ਨ ਕਰਕੇ ਜਾਇਆ ਕਰੋ।
ਇਸ ਤਰ੍ਹਾਂ ਦਾ ਇੱਥੇ ਇਹ ਮੇਨ ਗੇਟ ਆ ਸਾਹਮਣੇ, ਤੁਸੀਂ ਇਸ ਟਾਈਮ ਫਰੇਮ ਤੇ ਜਿਹੜਾ ਦੇਖ ਰਹੇ ਹੋ, ਤੇ ਇਹ ਆ ਗਿਆ ਜੀ ਮੰਦਿਰ। ਬਾਹਰਲੇ ਪਾਸੇ ਜੁੱਤੇ ਜਾਤੇ ਉਤਾਰ ਕੇ ਤੇ ਤੁਸੀਂ ਅੰਦਰ ਦਰਸ਼ਨ ਕਰਨ ਵਾਸਤੇ ਜਾ ਸਕਦੇ ਹੋ। ਅੰਦਰ ਸ਼੍ਰੀ ਕ੍ਰਿਸ਼ਨ ਭਗਵਾਨ ਜੀਆਂ ਦਾ, ਮਾਤਾ ਵੈਸ਼ਨੋ ਦੇਵੀ ਜੀ ਤੇ ਮਾਤਾ ਬਹੁਤ ਸਾਰੇ ਦੇਵੀ ਦੇਵਤਿਆਂ ਦੀਆਂ ਇੱਥੇ ਮੂਰਤੀਆਂ ਸਥਾਪਿਤ ਨੇ ਤੇ ਦੋ ਗੁਫਾਵਾਂ ਵੀ ਬਣੀਆਂ ਹੋਈਆਂ, ਮਾਤਾ ਵੈਸ਼ਨੋ ਦੇਵੀ ਤੇ ਅਮਰਨਾਥ, ਇਹ ਦੋ ਗੁਫਾਵਾਂ ਵੀ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਬਹੁਤ ਸੋਹਣਾ ਮੰਦਿਰ ਬਣਿਆ ਹੋਇਆ ਹੈ। ਬੱਚਿਆਂ ਲਈ ਮੈਂ ਵਾਰ-ਵਾਰ ਕਹਿੰਦਾ ਕਿ ਬੱਚਿਆਂ ਲਈ ਇਹ ਤੁਸੀਂ ਜ਼ਰੂਰ ਦਿਖਾ ਕੇ ਲੈ ਜਾਓ, ਬੱਚਿਆਂ ਨੂੰ ਟਰੈਵਲ ਜ਼ਰੂਰ ਕਰਾਉਣਾ ਚਾਹੀਦਾ। ਇੱਥੇ ਜੇ ਤੁਸੀਂ ਆਉਣਾ ਚਾਹੁੰਦੇ ਹੋ Agroha dham, ਆਪਾਂ ਫਿਰ ਵੀ ਤੁਹਾਨੂੰ ਦੁਬਾਰੇ ਤੋਂ ਦੱਸ ਦਿੰਦੇ ਇੱਕ ਵਾਰੀ। ਪੰਜਾਬ ਵਾਲਿਆਂ ਨੂੰ ਆਪਾਂ ਨੂੰ ਸਰਦੂਲਗੜ੍ਹ ਤੋਂ ਫਤਿਹਾਬਾਦ ਇੱਕ ਵਾਰੀ ਤੁਸੀਂ ਐਂਟਰ ਹੋ ਜਾਓ। ਫਤਿਹਾਬਾਦ ਤੋਂ ਅੱਗੇ ਜਾ ਕੇ ਹਿਸਾਰ ਦੇ ਵਿਚਾਲੇ ਜੇ ਪੈਂਦਾ ਅਗਰੋਹਾ, ਮੇਰੇ ਖਿਆਲ ਨਾਲ ਹੋਣਾ ਛੱਬੀ ਸਤਾਈ ਕਿਲੋਮੀਟਰ ਦੇ ਆਸ-ਪਾਸ ਹੋਣਾ ਫਤਿਹਾਬਾਦ ਤੋਂ। ਇਹ ਅੰਦਰੋਂ ਤੁਸੀਂ ਦੇਖ ਰਹੇ ਹੋ ਜੀ, ਬਹੁਤ ਸੋਹਣਾ ਮੰਦਿਰ ਬਣਿਆ ਹੋਇਆ ਅੰਦਰੋਂ, ਬਹੁਤ ਸਫਾਈ ਹੈ ਇੱਥੇ। ਤੇ ਇੱਧਰ ਦੇ ਜਿੰਨੇ ਵੀ ਹਰਿਆਣੇ ਦੇ ਨੇੜੇ ਵਾਲੇ ਹਿਸਾਰ ਫਤਿਹਾਬਾਦ ਦਾ ਏਰੀਆ, ਉੱਥੋਂ ਦੇ ਸਕੂਲੀ ਬੱਚਿਆਂ ਦੇ ਟੂਰ ਵੀ ਇੱਥੇ ਆਉਂਦੇ ਨੇ, ਉਹ ਵੀ ਦਿਖਾ ਕੇ ਲੈ ਜਾਂਦੇ ਨੇ। ਇਹ ਇੱਧਰਲੇ ਪਾਸੇ ਮਹਾਰਾਜਾ ਅਗਰਸੈਨ ਜੀਆਂ ਦਾ ਮੂਰਤੀ ਵੀ ਉੱਥੇ ਸਥਾਪਿਤ ਹੈ। ਕਹਿੰਦੇ ਵੀ ਜਿਹੜਾ ਅਗਰਸੈਨ ਸਮਾਜ ਆ ਉਹ ਸਾਰਾ ਉਹਨਾਂ ਦਾ ਇਹ ਮੇਨ ਸਥਾਨ ਆ, ਮੁੱਖ ਸਥਾਨ ਆ ਉਹਨਾਂ ਦਾ ਇਹ। ਜਿੰਨੇ ਵੀ ਅਗਰਸੈਨ ਪੂਰੀ ਦੁਨੀਆ ਦੇ ਵਿੱਚ ਵੱਸਦੇ ਨੇ, ਇਹ ਉਹਨਾਂ ਦਾ ਮੁੱਖ ਸਥਾਨ ਮੰਨਿਆ ਜਾਂਦਾ। ਗਣੇਸ਼ ਜੀ ਮਹਾਰਾਜ। ਤੇ ਮੰਦਿਰ ਦੇ ਵਿੱਚ ਚੌਵੀ ਘੰਟੇ ਇੱਥੇ ਕੀਰਤਨ ਆਰਤੀ ਚੱਲਦੀ ਰਹਿੰਦੀ ਹੈ, ਬਹੁਤ ਸਕੂਨ ਮਿਲਦਾ ਇੱਥੇ ਆ ਕੇ। ਆਹ ਪਹਿਲੀ ਗੁਫਾ ਆ ਗਈ, ਆਪਾਂ ਤੁਹਾਨੂੰ ਦਿਖਾਉਂਦੇ ਹਾਂ।
Agroha dham ਦੇ ਅੰਦਰ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਗੁਫਾਵਾਂ ਬਣੀਆਂ ਹੋਈਆਂ ਹੈ। ਹਾਂ, ਇੱਧਰ ਦੀ ਹੈ ਇੱਕ ਤੇ ਇਹ ਗੁਫਾ ਬਣੀ ਹੋਈ ਆ, ਇਹਦੇ ਅੰਦਰ ਜਾ ਕੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਇਹ ਉਹ ਉੱਪਰ ਦੀ ਲੰਘਾਂਗੇ ਆਪਾਂ, ਫਿਰ ਉੱਪਰ ਤੁਹਾਨੂੰ ਪੁਲ ਦਿਖ ਰਿਹਾ ਹੋਵੇ, ਇਹ ਆ ਜਿਹੜਾ ਉੱਪਰ ਜਾਂਦਾ, ਠੀਕ ਹੈ ਜੀ, ਇਹਦੇ ਉੱਪਰ ਦੀ ਲੰਘਾਂਗੇ ਆਪਾਂ, ਤੁਹਾਨੂੰ ਦਿਖਾਉਂਦੇ ਅੰਦਰ ਜਾ ਕੇ। ਇੱਧਰ ਲਓ ਜੀ, ਨਿਸ਼ਾਨ ਲਾਏ ਹੋਏ ਨੇ। ਫਿਲਹਾਲ ਇਹਦੇ 'ਚ ਵਧੀਆ ਚਾਨਣ ਪੈ ਰਿਹਾ।
विवरण रहा है। यहाँ पर बहुत बड़े बड़े महाराजा अग्रसेन जी ने राज किया। तो अब हम जा रहे हैं नीचे की तरफ।
ਗੁਫਾ ਦੇ ਵਿੱਚ ਕੈਮਰੇ ਲੱਗੇ ਹੋਏ ਨੇ ਜਗ੍ਹਾ ਜਗ੍ਹਾ ਤੇ ਨਿਸ਼ਾਨ ਵੀ ਲੱਗੇ ਹੋਏ ਨੇ। ਤੁਸੀਂ ਅਮਰਨਾਥ ਗੁਫਾ ਦੇ ਦਰਸ਼ਨ ਕਰ ਰਹੇ ਹੋ ਇਸ ਟਾਈਮ। ਹਾਲਾਂਕਿ ਆਰਟੀਫਿਸ਼ੀਅਲ ਆ, ਇਹ ਬਣਾਈਆਂ ਹੋਈਆਂ ਗੁਫਾਵਾਂ ਨੇ। ਤੇ ਕਿੱਥੋਂ ਕੁ ਤੱਕ ਜਾਂਦੀਆਂ, ਕਿੱਡੀਆਂ ਕੁ ਨੇ, ਇਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ।
ये Agroha dham जी का टेम्पल है। आज समीर वीडियोग्राफी कर रहा है, बहुत अच्छा लग रहा है, अच्छा बोल भी रहा है और आपको इसके रहस्य के बारे में बोलता है, बताता भी जाएगा। चलो नीचे उतर जाएंगे बस अब। मैं एक बार देख आऊं तो रेस्ट कर ले, मारना पानी पिया देता तुम्हें, बोतल पानी है।
ਪਿੱਛੇ ਨਾ ਉਧਰ ਮਾਤਾ ਨੂੰ ਥੋੜ੍ਹੀ ਜਿਹੀ ਘਬਰਾਹਟ ਹੋ ਗਈ ਸੀ ਤੇ ਵੈਸੇ ਇੱਥੇ ਸਾਹ ਸੂਹ ਵਧੀਆ ਹੁੰਦਾ, ਕੋਈ ਦਿੱਕਤ ਨਹੀਂ। ਥੋੜ੍ਹਾ ਜਿਹਾ ਹੋ ਜਾਂਦਾ ਕਿ ਆਪਾਂ ਪੌੜੀਆਂ ਪੂੜੀਆਂ ਚੜ੍ਹਦੇ ਹਾਂ ਨਾ, ਉੱਚਾ ਨੀਵਾਂ ਜਿਹਾ ਬਣਾਇਆ ਹੋਇਆ, ਤੋ ਕਈ ਵਾਰੀ ਹੋ ਜਾਂਦੀਆਂ ਇਹ ਚੀਜ਼ਾਂ। ਬਾਕੀ ਇਹਦੇ 'ਚ ਕੋਈ ਦਿੱਕਤ ਨਹੀਂ ਆਉਂਦੀ, ਬਹੁਤ ਸੋਹਣੀਆਂ ਬਣੀਆਂ ਹੋਈਆਂ, ਆਸਾਨ ਆ ਰਸਤਾ।
ਆ ਗਈ, ਆ ਗਈ।
ਉਹ ਦੇਖਾ ਜਾ ਰਸਤਾ।
ਉੱਥੋਂ
ਉਹ ਤੋਂ ਉਹ ਤੋਂ ਉਹ ਹੀ ਮੁੜ ਗਿਆ।
ਤੇਰੇ ਕੀ ਸਮਝਿਆ?
ਹਾਂਜੀ।
ਪੂਰੀ ਚੱਲਦਾ ਹੈ ਸਮਝਿਆ? ਯਾਰ ਮੁੰਡਾ ਹੀ ਸੁਣ
ਇੱਧਰੋਂ ਦੇਖਦੀ ਪਈ ਮੈਂ, ਇੱਧਰੋਂ।
ਮੈਂ ਕਿਹਾ ਉਹ ਤੇਰੇ ਪਿੱਛੇ ਤੇਜ਼ ਤੇ ਤੋੜਿਆ ਗਿਆ, ਇਹਨੂੰ ਫੜਨਾ ਉਧਰ ਨੂੰ ਫੜ।
ਗੁਫਾ ਦੇ ਵਿੱਚ ਬਹੁਤ ਸੋਹਣੇ ਸੋਹਣੇ ਮੰਦਿਰ ਬਣੇ ਹੋਏ ਨੇ ਬਾਈ। ਜੈ ਹੋ, ਜੈ ਹੋ।
ਧਿਆਨ ਨਾਲ ਹੈਡ ਬਚਾ, ਹੈਡ ਬਚਾ।
ਇੱਥੇ ਸ਼ੇਰ ਦੇ ਮੂੰਹ ਵਿੱਚ ਦੀ ਲੰਘਣਾ ਪੈਂਦਾ। ਅੱਗੇ ਅੱਗੇ ਦੇਖਦੇ ਹਾਂ ਕਿਹੋ ਜਿਹਾ ਰਸਤਾ।
ਬਹੁਤ ਸੋਹਣੀ ਗੁਫਾ ਬਈ।
ये कहाँ पे फिसला ना इसकी जीप पे।
ਹੁਣ ਆਪਾਂ ਚੱਲਾਂਗੇ ਦੂਸਰੀ ਗੁਫਾ 'ਚ। ਦੋ ਗੁਫਾਵਾਂ ਬਣੀਆਂ ਹੋਈਆਂ ਇੱਥੇ, ਉੱਪਰ ਦੀ ਰਸਤਾ ਲੰਘਦਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਸਾਰੇ ਜਣੇ ਤੇ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ। ਇਸ ਟਾਈਮ ਆਪਾਂ ਜਿੱਥੇ ਸਫ਼ਰ ਕਰ ਰਹੇ ਹਾਂ, ਲੱਕੜ ਦਾ ਪੁਲ ਬਣਿਆ ਹੋਇਆ ਇਸ ਤਰ੍ਹਾਂ ਦਾ, ਥੱਲੇ ਨੀਵਾਂ ਬਹੁਤ ਆ ਬਈ।
ਆਪਾਂ ਇੱਕ ਵਾਰੀ ਬਾਹਰ ਆ ਗਏ ਹੁਣ ਫਿਲਹਾਲ ਗੁਫਾ ਚੋਂ। ਜਿਹੜੀ ਤੁਸੀਂ ਇਹ ਤੋਂ ਪਹਿਲਾਂ ਗੁਫਾ ਦੇਖੀ ਉਹ ਅਮਰਨਾਥ ਗੁਫਾ, ਤੇ ਹੁਣ ਆਪਾਂ ਮਾਤਾ ਵੈਸ਼ਨੋ ਦੇਵੀ ਗੁਫਾ 'ਚ ਚੱਲਦੇ ਹਾਂ। ਉਹਦਾ ਵੀ ਰਸਤਾ ਇੱਥੇ ਹੀ ਹੈ ਇਹਦੇ ਨਾਲ ਹੀ। ਇਹਦੇ ਅੰਦਰ ਵੀ ਮੰਦਿਰ ਬਣੇ ਹੋਏ ਨੇ। ਸਾਰੀ ਵੀਡੀਓ ਨੂੰ ਜ਼ਰੂਰ ਦੇਖਿਓ ਸਾਰੇ ਜਾਣੇ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਤੇ ਵੀਡੀਓ ਦੇਖਦੇ ਕਿੱਥੋਂ ਕਿੱਥੋਂ ਰਹੇ ਹੋ ਸਾਰੇ ਭਰਾ ਜ਼ਰੂਰ ਕਮੈਂਟ ਕਰਕੇ ਦੱਸਿਓ। ਆਪਾਂ ਬਾਈ ਤਾਮਕੋਟ ਮਾਨਸਾ ਤੋਂ, ਤੇ ਤੁਸੀਂ ਕਿਹੜੇ ਕਿਹੜੇ ਪਿੰਡ ਤੋਂ ਦੇਖ ਰਹੇ ਹੋ ਜ਼ਰੂਰ ਦੱਸਿਓ।
ਜੈ।
ये निकल गए हम तो, आ जाओ। देखो चाची, आ जाओ, ये निकल।
कहाँ से आए हो, कहाँ से आए हो?
राजली से।
ਇਹ ਕਹਾਂ ਪੜਤਾ ਹੈ? ਹਿਸਾਰ ਦੇ ਨੇੜੇ ਹੀ ਆ।
ਬੱਚਿਆਂ ਨੂੰ ਨਾ ਇਸ ਕਰਕੇ ਇਹਨਾਂ ਚੀਜ਼ਾਂ ਦੇ ਦਰਸ਼ਨ ਕਰਵਾਉਣੇ ਚਾਹੀਦੇ ਆ, ਕਿਉਂਕਿ ਇਹ ਸਾਰਾ ਜਿੰਨਾ ਇਹਨਾਂ ਗੁਫਾਵਾਂ ਦਾ ਆਨੰਦ ਆ ਅਸਲ 'ਚ ਇਹ ਨਿਆਣੇ ਲੈ ਰਹੇ ਨੇ।
ਹਾਂ ਓਏ,
Oh my God. इधर से इधर से इधर से इधर से माता दी।
ਉਹ ਤੁਹਾਡੀ ਡਿੱਗ ਗਏ ਸੀ ਓਏ। ਹੌਲੀ ਚੱਲੋ, ਹੌਲੀ ਪੁੱਤ ਹੌਲੀ। ਜੈ ਮਾਤਾ ਦੀ, ਜੈ ਮਾਤਾ ਦੀ। ਬੱਚੇ ਫੁੱਲ ਮਸਤੀ ਕਰ ਰਹੇ ਆ ਬਈ ਇੱਥੇ। ਚਲੋ ਸਰ, ਚਲੋ ਚਲੋ ਚਲੋ, ਝੁੱਕੇ ਓ ਬੱਲੇ ਸ਼ੇਰਾ। ਜੈ ਮਾਤਾ ਦੀ। ਹਾਂ,
और भी है। कितनी बड़ी,
ਜੈ ਮਾਤਾ ਦੀ, ਜੈ ਮਾਤਾ।
ये कितनी बड़ी गुफा है। चलो भैया हमको जाने दो।
ਲੈ ਪੁੱਤਰ ਲੈ।
चलो जी चलो।
या तो फिर वो हड़े आ गया अपना चंड निकल जाए। बाल ले रहे हो आज तो।
ਅਖੀਰ ਤੇ ਜਦੋਂ ਆਪਾਂ ਸਾ ਦੋਨੇ ਗੁਫਾਵਾਂ ਘੁੰਮ ਲੈਂਦੇ ਹਾਂ, ਉਸ ਤੋਂ ਬਾਅਦ ਇੱਥੇ ਬਾਬਾ ਭੈਰੋਨਾਥ ਦਾ ਮੰਦਿਰ ਬਣਿਆ ਹੋਇਆ। ਸੋ ਬਹੁਤ ਸੋਹਣੀਆਂ ਗੁਫਾਵਾਂ ਨੇ, ਇਸ ਤਰ੍ਹਾਂ ਦਾ ਅੰਦਰ ਦਾ ਮਾਹੌਲ ਆ। ਤੁਸੀਂ ਸਾਰੇ ਜਣੇ ਇੱਕ ਵਾਰੀ ਜ਼ਰੂਰ ਦੇਖਣ ਆਇਓ, ਠੀਕ ਹੈ ਜੀ, ਜਿੰਨੇ ਵੀ ਪੰਜਾਬ ਵਾਲੇ ਹੁੰਦੇ ਨੇ। ਸੋ ਬੱਚਿਆਂ ਲਈ ਬਹੁਤ ਜ਼ਰੂਰੀ ਹੈ ਇਹ ਜਗ੍ਹਾ ਦਿਖਾਉਣੀ।
ਹੁਣ ਆਪਾਂ ਤੁਹਾਨੂੰ ਫਟਾਫਟ ਨੀਚੇ ਜਾ ਕੇ ਨਾ ਇੱਕ ਚੀਜ਼ ਹੋਰ ਦਿਖਾਉਂਦੇ ਹਾਂ। ਇੱਥੇ ਇੱਕ ਤਲਾਬ ਬਣਿਆ ਹੋਇਆ, ਉਹਦਾ ਵੀ ਕੋਈ ਰਹੱਸ ਹੈ, ਉਹਦੀ ਉਹਦੀ ਕਹਾਣੀ ਆਪਾਂ ਤੁਹਾਨੂੰ ਦੱਸਦੇ ਹਾਂ ਥੱਲੇ ਜਾ ਕੇ। ਬਹੁਤ ਵੱਡਾ ਤਲਾਬ ਤੇ ਉਹਦੇ ਉਹਦੀ ਵਿਸ਼ੇਸ਼ਤਾ ਕੀ ਉਹ ਵੀ ਦਿਖਾਉਂਦੇ ਹਾਂ ਤੁਹਾਨੂੰ। ਇੱਧਰਲੇ ਪਾਸੇ ਦੋਨੇ ਸਾਈਡ ਇਹਦੇ ਦੁਕਾਨਾਂ ਲੱਗੀਆਂ ਹੋਈਆਂ ਤੇ ਫੋਟੋਆਂ ਵਗੈਰਾ ਕਰਵਾਉਣ ਵਾਸਤੇ ਇੱਥੇ ਦੋ ਤਿੰਨ ਕੈਮਰਾਮੈਨ ਹੁੰਦੇ ਨੇ। ਜੇ ਤੁਸੀਂ ਫੋਟੋ ਕਰਵਾਉਣੀ ਆ ਤੇ ਨਾਲ ਦੀ ਨਾਲ ਤੁਹਾਨੂੰ ਉਹਦਾ ਪ੍ਰਿੰਟ ਮਿਲ ਜੂਗਾ।
ਇਹ ਜਿਹੜਾ ਉੱਪਰ ਰਸਤਾ ਤੁਸੀਂ ਦੇਖ ਰਹੇ ਹੋ, ਇਹ ਜਾਂਦਾ ਸੀ ਗੁਫਾ ਜਿੱਥੋਂ ਦੀ ਆਪਾਂ ਕ੍ਰਾਸ ਹੋ ਕੇ ਗਏ ਆ। ਖਾਸਾ ਨੀਵਾਂ ਯਾਰ, ਥੱਲੇ ਡਰ ਲੱਗਦਾ। ਬਹੁਤ ਸੋਹਣਾ ਮੰਦਿਰ ਬਣਿਆ ਹੋਇਆ ਬਾਈ, ਪੁਰਾਣਾ।
ਤੇ ਇਹ ਉਹ ਤਲਾਬ ਬਣਿਆ ਹੋਇਆ ਬਾਈ ਜਿਹਦੇ 'ਚ ਕਹਿੰਦੇ ਇੱਕੀ ਨਦੀਆਂ ਦਾ ਪਾਣੀ ਲਿਆ ਕੇ ਪਾਇਆ ਗਿਆ ਸੀ। ਹੁਣ ਵੀ ਇੱਥੇ ਜਿੰਨੇ ਵੀ ਸ਼ਰਧਾਲੂ ਆਉਂਦੇ ਆ, ਬਹੁਤ ਸਾਰੇ ਜਿਹੜੇ ਆਸਥਾ ਨਾਲ ਆਉਂਦੇ ਆ, ਉਹ ਇਸ਼ਨਾਨ ਵੀ ਕਰਕੇ ਜਾਂਦੇ ਨੇ ਇਸ ਸਰੋਵਰ ਦੇ ਵਿੱਚ। ਰੋਟੀ ਪਾਣੀ ਖਾਣ ਵਾਸਤੇ ਇੱਥੇ ਕੰਟੀਨ ਵਗੈਰਾ ਬਣੀ ਹੋਈ ਹੈ, ਉੱਥੇ ਤੁਹਾਨੂੰ ਖਾਣਾ ਮਿਲ ਜਾਂਦਾ।
ਦੁਨੀਆ ਲੋਕਾਂ ਦੀਆਂ ਕਿੰਨੀਆਂ ਬਾਹਰ ਲੱਗੀਆਂ ਹੋਈਆਂ।
ਤੇ ਲੰਗਰ ਭੰਡਾਰੇ ਜਿਹੜੇ ਹੁੰਦੇ ਆ ਉਹ ਮੇਲੇ ਦੇ ਦਿਨਾਂ 'ਚ ਹੀ ਹੁੰਦੇ ਆ ਇੱਥੇ।
ਜਿਹੜੀ ਵੀ ਇਹ ਕੰਧ ਦੇ ਪਰਲੇ ਪਾਸੇ ਜਗ੍ਹਾ, ਇਹ ਸਾਰਾ ਪਿੰਡ ਸੀਗਾ ਜਿਹੜਾ ਅਗਰੋਹਾ ਪਿੰਡ, ਇਹ ਤਬਾਹ ਹੋਇਆ ਹੋਇਆ ਪਿੰਡ ਆ ਸਾਰਾ। ਇਹ ਜਿੰਨੀ ਵੀ ਜਗ੍ਹਾ ਇਹਦੇ ਨਾਲ ਪਈ ਆ, ਟਿੱਬਾ ਜਿਹਾ ਪਿਆ ਸਾਰਾ, ਉਹ ਉਹ ਸਾਰਾ ਇਦਾਂ ਹੀ ਪਿਆ ਤਬਾਹ ਹੋਇਆ। ਇੱਥੋਂ ਦੀ ਇਹ ਪਹਿਲਾਂ ਰਸਤਾ ਰੱਖਿਆ ਹੋਇਆ ਸੀ, ਪਰ ਫਿਲਹਾਲ ਇਹ ਬੰਦ ਆ ਸਾਰਾ।
ਤੇ ਇਧਰਲੇ ਪਾਸੇ ਹਨੂਮਾਨ ਭਗਵਾਨ ਦੀ ਨੱਬੇ ਫੁੱਟ ਉੱਚੀ ਮੂਰਤੀ ਲੱਗੀ ਹੋਈ ਹੈ, ਜਿਹੜੀ ਕਿ ਆਪਾਂ ਨੂੰ ਬਾਹਰੋਂ ਜਾਂਦਿਆਂ ਨੂੰ ਫਤਿਹਾਬਾਦ ਹਿਸਾਰ ਰੋਡ ਤੋਂ ਵੀ ਆਪਾਂ ਨੂੰ ਦਰਸ਼ਨ ਹੋ ਜਾਂਦੇ ਨੇ।
ਸੋ ਦੋਸਤੋ, ਇਸ ਵੀਡੀਓ 'ਚ ਆਪਾਂ ਤੁਹਾਨੂੰ ਦਰਸ਼ਨ ਕਰਵਾਏ Agroha dham ਦੇ। ਹੁਣ ਇਹ ਤੋਂ ਬਾਅਦ ਆਪਾਂ ਚੱਲਾਂਗੇ ਹਾਂਸੀ, ਜਿਹੜਾ ਕਿ ਇੱਕ ਦਰਖਤ ਹਵਾ 'ਚ ਝੂਲਦਾ ਕਿਹਾ ਜਾਂਦਾ ਹਨਾ। ਹਾਂ, ਹੁਣ ਆਪਾਂ ਇਹ ਤੋਂ ਬਾਅਦ ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ। ਸੋ ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੋ ਤੇ ਵੀਡੀਓ ਕਿਹੜੇ ਕਿਹੜੇ ਪਿੰਡ ਤੋਂ, ਕਿਹੜੇ ਕਿਹੜੇ ਸ਼ਹਿਰ ਤੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਸਾਰੇ ਜਣੇ। ਫਿਰ ਤੋਂ ਧੰਨਵਾਦ ਕਰਦਾ ਮੈਂ ਤੁਹਾਡਾ ਆਪਣਾ Saity Singh ਤੇ ਤੁਸੀਂ ਦੇਖ ਰਹੇ ਹੋ Music Movie TV. ਸ਼ੁਕਰੀਆ ਜੀ ਸਭ ਦਾ।